ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਨਿੰਬੂ ਦਾ ਪਾਣੀ ਬਣਾਵਾਂਗੇ, ਬਹੁਤ ਹੀ ਟੇਸਟੀ ਬਣਦਾ। ਜਿਵੇਂ ਹੁਣ ਗਰਮੀ ਦਾ ਸੀਜ਼ਨ ਚੱਲਦਾ, ਨਿੰਬੂ ਦਾ ਪਾਣੀ ਜਿਹੜਾ ਹਰ ਇੱਕ ਘਰ ਦੇ ਵਿੱਚ ਹੀ ਬਣਦਾ ਹੈਗਾ। ਅੱਜ ਆਪਾਂ ਬਣਾਉਣ ਲੱਗੇ ਸੀ, ਆਪਾਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ ਅਸੀਂ ਘਰ ਦੇ ਵਿੱਚ ਕਿੱਦਾਂ ਬਣਾਉਣੇ ਹੈਗੇ। ਬਹੁਤ ਹੀ ਟੇਸਟੀ ਬਣਦਾ, ਤੁਸੀਂ ਇਹ ਜ਼ਰੂਰ ਬਣਾ ਕੇ ਵੇਖਿਓ। ਇਦਾਂ ਦੋ ਗਲਾਸ ਜਿਹੜੇ ਆਪਾਂ ਅੱਜ ਨਿੰਬੂ ਦੇ ਪਾਣੀ ਦੇ ਬਣਾਵਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਕਾਲਾ ਨਮਕ ਤੇ ਜਿਹੜਾ ਆਪਣਾ ਨਾਰਮਲ ਨਮਕ ਹੁੰਦਾ ਆਪਾਂ ਉਹ ਲੈਤਾ ਗਾ। ਉਸ ਤੋਂ ਬਾਅਦ 4 ਚਮਚ ਆਪਾਂ ਜਿਹੜੇ ਚੀਨੀ ਦੇ ਲਿੱਤੇ ਨੇਗੇ, ਥੋੜ੍ਹੀਆਂ ਜਿਹੀਆਂ ਪੱਤੀਆਂ ਆਪਾਂ ਜਿਹੜੀ ਪੁਦੀਨੇ ਲੈਤੀਆਂ। ਉਸ ਤੋਂ ਬਾਅਦ ਆਪਾਂ ਨਿੰਬੂ ਲੈਤੇ ਨੇ, ਇਸ ਨੂੰ ਆਪਾਂ ਨਿਚੋੜ ਲੈਣਾਗਾ। ਆਪਾਂ ਪਹਿਲਾਂ ਨਿਚੋੜ ਲਿਆ, ਤੁਸੀਂ ਨਿੰਬੂ ਆਪਣੇ ਟੇਸਟ ਦੇ ਅਕੋਰਡਿੰਗ ਵੀ ਲੈ ਸਕਦੇ ਹੋਗੇ। ਆਓ ਆਪਾਂ ਦੱਸਦੇ ਹਾਂ ਕਿੱਦਾਂ ਬਣਾਉਣੇ ਆ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਬਰਤਨ ਲੈ ਲੈਣਾ ਜਿਸ ਦੇ ਵਿੱਚ ਆਪਾਂ ਪਾਣੀ ਬਣਾਉਣਾ। ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਚੀਨੀ ਐਡ ਕਰਾਂਗੇ, ਜਿਹੜੀ ਆਪਣੀ ਮੋਟੀ ਚੀਨੀ ਹੁੰਦੀ ਆ, ਆਪਾਂ ਉਸ ਨੂੰ ਬਰੀਕ ਕਰਕੇ ਇਸ ਦੇ ਵਿੱਚ ਐਡ ਕਰਿਆਗਾ। ਤੁਸੀਂ ਮੋਟੀ ਵੀ ਲੈ ਸਕਦੇ ਹੋਗੇ, ਬਟ ਉਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਣੀ ਦੇ ਵਿੱਚ ਘੋਟਣਾ ਪੈਂਦਾ ਗਾ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਪਹਿਲਾਂ ਹੀ ਬਰੀਕ ਕਰ ਲਈ। ਉਸ ਤੋਂ ਬਾਅਦ ਆਪਾਂ ਚਾਰ ਜਿਹੜੀਆਂ ਪੱਤੀਆਂ ਪੁਦੀਨੇ ਦੀਆਂ ਐਡ ਕਰਾਂਗੇ। ਇਸ ਨੂੰ ਆਪਾਂ ਇੱਦਾਂ ਬਰੀਕ ਕਰਨਾਗਾ। ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋਗੇ, ਬਟ ਆਪਾਂ ਇਦਾਂ ਹੀ ਪਾਵਾਂਗੇ। ਇਸ ਦਾ ਵੀ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਦਾਂਗੇ। ਜਿੰਨਾ ਤੁਸੀਂ ਬਣਾਉਣਾ ਉਨਾ ਤੁਸੀਂ ਐਡ ਕਰ ਸਕਦੇ ਹੋ, ਉਸ ਦੇ ਹਿਸਾਬ ਨਾਲ ਹੀ ਸਾਰੀਆਂ ਤੁਸੀਂ ਚੀਜ਼ਾਂ ਲੈਣੀਆਂ ਨੇਗੀਆਂ। ਉਸ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਨਿੰਬੂ ਆਪਾਂ ਨਿਚੋੜ ਕੇ ਰੱਖੇ ਸੀ, ਆਪਾਂ ਉਸ ਦੇ ਵਿੱਚ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਫਿਰ ਹਿਲਾਵਾਂਗੇ। ਨਿੰਬੂ ਪਾਣੀ ਬਣਾਉਣ ਦੇ ਵਿੱਚ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਇਸ ਨੂੰ ਆਪਾਂ ਫਟਾਫਟ ਬਣਾ ਕੇ ਜਿਹੜਾ ਪੀ ਸਕਦੇ ਹਾਂਗੇ। ਤੁਸੀਂ ਇੱਥੇ ਇਸ ਦੇ ਵਿੱਚ ਠੰਡਾ ਪਾਣੀ ਐਡ ਕਰ ਸਕਦੇ ਹੋਗੇ। ਆਪਾਂ ਵੀ ਥੋੜਾ ਠੰਡਾ ਲੈਤਾ ਗਾ ਪਾਣੀ। ਉਸ ਤੋਂ ਬਾਅਦ ਪਾਣੀ ਨੂੰ ਹੋਰ ਠੰਡਾ ਕਰਨ ਵਾਸਤੇ ਇਸ ਦੇ ਵਿੱਚ ਆਪਾਂ ਥੋੜੀ ਜਿਹੀ ਬਰਫ਼ ਐਡ ਕਰਾਂਗੇ। ਜੇ ਤੁਸੀਂ ਜ਼ਿਆਦਾ ਠੰਡਾ ਪਾਣੀ ਲੈਤਾ ਹੈਗਾ ਤਾਂ ਇਸ ਦੇ ਵਿੱਚ ਐਡ ਕਰਨ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਬਾਕੀ ਆਪਣੇ ਹਿਸਾਬ ਨਾਲ ਕਰ ਲੈਣਾ ਹੈਗਾ ਠੰਡਾ ਪਾਣੀ। ਇਸ ਦੇ ਵਿੱਚ ਤੁਸੀਂ ਕਾਲੀਆਂ ਮਿਰਚਾਂ ਵੀ ਤੁਸੀਂ ਇਸ ਦੇ ਵਿੱਚ ਬਰੀਕ ਕਰਕੇ ਇਸ ਦੇ ਵਿੱਚ ਐਡ ਕਰ ਸਕਦੇ ਹੋਗੇ। ਜੀਰੇ ਨੂੰ ਤੁਸੀਂ ਥੋੜ੍ਹਾ ਜਿਹਾ ਰੋਸਟ ਕਰਕੇ ਉਸ ਨੂੰ ਬਰੀਕ ਕਰਕੇ ਇਸ ਦੇ ਵਿੱਚ ਐਡ ਕਰ ਸਕਦੇ ਹੋ, ਉਸ ਦਾ ਵੀ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ। ਬਟ ਆਪਾਂ ਇੱਥੇ ਨਾਰਮਲ ਪਾਣੀ ਬਣਾਵਾਂਗੇ ਅੱਜ। ਜਿਹੜਾ ਇਹ ਪਾਣੀ ਆਪਣਾ ਬਿਲਕੁਲ ਰੈਡੀ ਹੈਗਾ, ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਆਪਾਂ ਸਰਵ ਕਰਦੇ ਹਾਂ। ਇਦਾਂ ਆਪਾਂ ਗਲਾਸ ਦੇ ਵਿੱਚ ਪਾ ਲੈਣਾ ਗਾ।
ਜਿਹੜੇ ਆਪਣੇ ਨਿੰਬੂ ਸੀ ਆਪਾਂ ਗੋਲ ਗੋਲ ਕੱਟ ਲਏ, ਉਸ ਤੋਂ ਬਾਅਦ ਇਸ ਨੂੰ ਆਪਾਂ ਗਲਾਸ ਦੇ ਉੱਪਰ ਲਗਾਵਾਂਗੇ ਇਦਾਂ। ਇੱਦਾਂ ਜਿਹੜੇ ਆਪਣੇ ਗਲਾਸ ਆਪਾਂ ਸਜਾ ਲੈਣੇ ਹੈਗੇ। ਤੁਸੀਂ ਵੇਖ ਸਕਦੇ ਹੋ ਜਿਹੜਾ ਆਪਣਾ ਨਿੰਬੂ ਪਾਣੀ ਹੈਗਾ, ਇਹ ਬਿਲਕੁਲ ਰੈਡੀ ਆ ਪੀਣ ਦੇ ਲਈ। ਹੁਣ ਆਪਾਂ ਇਦਾਂ ਬਣਾ ਸਕਦੇ ਹਾਂਗੇ। ਤੁਹਾਡੀ ਇਹ ਵੀਡੀਓ ਵਧੀਆ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।